ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਨਸ਼ਿਆਂ ਖਿਲਾਫ ਕਰਾਇਆ ਜਾ ਰਿਹਾ ਹੈ। ਇਸ ਵਿੱਚ ਕਰੀਬ ਦੋ ਹਜ਼ਾਰ ਬੱਚੇ ਸ਼ਾਮਲ ਹੋਏ ਨੇ।
ਨਸ਼ਾ ਜਾਗਰੂਕ ਕਰਦੇ ਹੀ ਵਿਰੋਧ ਕਰਦੇ ਨਸ਼ੇ ਦਾ, ਉਹਨਾਂ ਨੂੰ ਤੇ ਇਹਨਾਂ ਜੇਲ੍ਹਾਂ 'ਚ ਘਲਾਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਭਗਵੰਤ ਮਾਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਮੈਂ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੰਨੇ ਵੀ ਨਾਲ ਸਿੰਘ ਆ, ਸਾਰਿਆਂ ਨੂੰ ਬਾਹਰ ਕਰ ਦਿਓ। ਜੇ ਨਸ਼ਾ ਨਾ ਖਤਮ ਹੋਊਗਾ ਤੇ ਅਸੀਂ ਇੱਥੇ ਬੈਠੇ, ਸਾਡਾ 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 ਮੂੰਹ ਜਾਣਦਾ, ਸਾਡਾ ਸਿਰ ਗੁਰੂ ਗ੍ਰੰਥ ਸਾਹਿਬ ਨੂੰ। ਅਸੀਂ ਇਸ ਤਰ੍ਹਾਂ ਕਹਿੰਦੇ ਵੀ ਉਹਨਾਂ ਨੂੰ ਬਾਹਰ ਕੱਢ ਦਿਓ ਬਸ ਇੱਕ ਤੇ।
ਆ ਪ੍ਰੋਗਰਾਮ ਕੀਤੇ ਨਸ਼ੇ ਬੰਦ ਹੋ ਜਾਣਗੇ? ਇਦਾਂ ਕੀਤਾ ਉੱਥੇ ਕੀ ਨਸ਼ੇ ਬੰਦ ਹੁੰਦੇ? ਇਦਾਂ ਨਹੀਂ ਕੁਝ ਵੀ ਹੋਣਾ ਸਰ।
ਮੇਰੀ ਗੱਡੀ ਵਿੱਚ ਕੀ ਫੀਮ ਗੋਰੀਏ, ਹਨਾ, ਇਹੋ ਇਹੋ ਜਿਹੇ ਗਾਣੇ ਨੇ ਪੈਗਾਂ ਤੇ ਨਸ਼ਿਆਂ ਤੇ। ਇਹ ਗਾਣੇ ਨਾ ਬਣਨ ਤੇ ਬੱਚੇ ਜਿਹੜੇ ਨਾ ਆਪਣੇ ਮਾਂ-ਬਾਪ ਮਾਂ-ਬਾਪ ਨੂੰ ਪੁੱਛਦੇ ਨੇ ਕਿ ਆ ਮਾਂ ਮੰਮਾ ਫੀਮ ਕੀ ਆ, ਆ ਪੈਗ ਕੀ ਚੀਜ਼ ਆ। ਇਸ ਤਰ੍ਹਾਂ ਨਾ ਬਣਨ ਤੇ ਉਹਨਾਂ ਨੂੰ ਪਤਾ ਹੀ ਨਾ ਲੱਗੇ ਕਿ ਨਸ਼ਾ ਹੁੰਦਾ ਵੀ ਆ। ਗਾਣੇ ਉੱਤੇ ਵੀ ਡਿਪੈਂਡ ਕਰਦਾ ਵਾ ਕਿ ਕਿਹੋ ਜਿਹੇ ਧਾਰਮਿਕ ਗਾਣੇ ਬਣਨਗੇ ਤੇ ਬੱਚਾ ਧਾਰਮਿਕ ਹੋਏਗਾ। ਤੇ ਹਰ ਪਿੰਡ ਦੇ ਵਿੱਚ ਕੁਝ ਐਕਟੀਵਿਟੀ ਵਾਸਤੇ ਕੋਰਟ ਬਣਨੇ ਚਾਹੀਦੇ, ਜਿੱਦਾਂ badminton court, football ground ground ਬਣਨੇ ਚਾਹੀਦੇ ਆ। ਵੱਡਿਆਂ ਵਾਸਤੇ ਜਿਮ, ਜਿਹੜੇ ਓਪਨ ਜਿਮ ਹੁੰਦੇ ਪਾਰਕਾਂ 'ਚ, ਉਹ ਬਣਨੇ ਚਾਹੀਦੇ ਨੇ। ਲੋਕੀ ਤਾਂ ਹੀ ਥੋੜਾ ਦੂਸਰੇ ਪਾਸੇ ਜਾਣਗੇ, ਨਸ਼ੇ ਵੱਲ ਧਿਆਨ ਨਹੀਂ ਦੇਣਗੇ।
ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਨਸ਼ਿਆਂ ਖਿਲਾਫ ਕਰਾਇਆ ਜਾ ਰਿਹਾ ਹੈ। ਇਸ ਵਿੱਚ ਕਰੀਬ ਦੋ ਹਜ਼ਾਰ ਬੱਚੇ ਸ਼ਾਮਲ ਹੋਏ ਨੇ, ਸਕੂਲੀ ਬੱਚੇ। ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਸਟੇਜ ਦੇ ਉੱਤੇ ਸਕਿੱਟ, ਸੱਭਿਆਚਾਰਕ ਪ੍ਰੋਗਰਾਮ ਅਤੇ ਵੱਖ-ਵੱਖ ਸਪੀਚ ਹੋ ਰਹੀਆਂ ਨੇ, ਪਰ ਜਿਹੜੇ ਵਿਦਿਆਰਥੀ ਇੱਥੇ ਬੈਠੇ ਇਹ ਸਾਰਾ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੰਜਾਬ ਸਰਕਾਰ ਦਾ ਇਹ ਦਾਅਵਾ ਹੈ ਕਿ ਅਸੀਂ ਨਸ਼ੇ ਖਤਮ ਕਰਨੇ ਨੇ। ਸੋ ਸਾਡੇ ਨਾਲ ਨੌਜਵਾਨ ਨੇ, ਆਉਣ ਵਾਲਾ ਸਮਾਂ ਜਿਹੜਾ ਤੁਸੀਂ ਨਾ ਪੰਜਾਬ ਦਾ ਭਵਿੱਖ ਜੇ, ਗੱਲ ਸੁਣੋ, ਹੱਸਣ ਦੀ ਗੱਲ ਨਹੀਂ ਹੈ ਬੇਟਾ, ਪੰਜਾਬ ਦਾ ਭਵਿੱਖ ਜੇ। ਕੀ ਲੱਗਦਾ ਕਿ ਜਿਹੜਾ ਪ੍ਰੋਗਰਾਮ ਹੋ ਰਿਹਾ ਨਸ਼ਿਆਂ ਨੂੰ ਲੈ ਕੇ, ਇਸ ਤਰ੍ਹਾਂ ਨਸ਼ੇ ਮੁੱਕਣਗੇ ਜਾਂ ਕੋਈ ਹੋਰ ਮੁਹਿੰਮ ਸ਼ੁਰੂ ਕਰਨੀ ਪਏਗੀ?
ਇਦਾਂ ਨਹੀਂ ਮੁੱਕਣੇ। ਇੱਥੇ ਕਿਹੜਾ ਸੁਣਨ ਕੌਣ ਦਿਆ ਆ? ਵੇਖੋ ਇਹਨਾਂ ਲਈ ਵੇਲੋ ਸਾਰੇ, ਕੋਈ ਸੁਣਦੇ ਆ ਨਸ਼ਿਆਂ ਦੀ ਗੱਲ ਦਾ? ਕੋਈ ਸੁਣ ਨਹੀਂ ਦਿਆ। ਪੋਜ਼ਿਟਿਵ ਚਲੋ ਕੋਸ਼ਿਸ਼ ਕਰਨ ਦੀ ਚੰਗੀ ਗੱਲ ਆ, ਪਰ ਇਦਾਂ ਨਹੀਂ ਕੁਝ ਹੋਣਾ ਜਿੰਨਾ ਚਿਰ ਜੜ ਤੋਂ ਨਾ।
ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਵਡਾਲਾ ਜੌਲ।
ਜਿਹੜਾ ਤੁਹਾਡਾ ਪਿੰਡ ਆ ਉੱਥੇ ਨਸ਼ਾ, ਕਿਉਂਕਿ ਅੱਜ ਕੱਲ ਹਰ ਪਿੰਡ ਦੀ ਕਹਾਣੀ ਹੈ ਕਿ ਨਸ਼ਾ ਹੈ, ਕਿਉਂਕਿ ਕਈ ਘਰ ਐਸੇ ਨੇ ਜਿਨ੍ਹਾਂ ਦੇ ਬੱਚੇ ਜਾ ਚੁੱਕੇ ਨੇ। ਤੁਸੀਂ ਦੇਖੇ ਹੋ ਜੇ ਘਰ?
ਬਿਲਕੁਲ ਸਰ, ਹੈਗੇ ਬੜੇ ਜ਼ਿਆਦੇ ਆ। ਅਸੀਂ ਸੜਕਾਂ ਦੇ ਰੋਲਦੇ ਹੁੰਦੇ ਆ ਨਸ਼ੇ ਕਰਕੇ, ਉਦਾਂ ਪਏ ਹੁੰਦੇ, ਉਹਨਾਂ ਨੂੰ ਤੇ ਆਪਣੇ ਘਰ ਬਾਹਰ ਦਾ ਵੀ ਨਹੀਂ ਪਤਾ ਜਿਨ੍ਹਾਂ ਨੂੰ ਇਦਾਂ ਦੇ ਬੱਚੇ।
ਸਾਰੀ ਪੁਲਿਸ ਇਕੱਠੀ ਹੋਈ ਹੈ ਇੱਕ ਪਾਸੇ, ਹਨਾ? ਕੀ ਲੱਗਦਾ ਨਹੀਂ ਕਿ ਇਸ ਤਰ੍ਹਾਂ ਸਾਰੇ ਆਫੀਸਰ ਇਕੱਠੇ ਹੋ ਗਏ ਨੇ, ਜੇ ਪਿੱਛੋਂ ਕੋਈ ਹੋਰ ਵਾਰਦਾਤ ਹੁੰਦੀ ਹੈ ਜਾਂ ਕੁਝ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਸਹੀ ਗੱਲ ਸਰ, ਹੁਣ ਕਿਸੇ ਨੂੰ ਪਤਾ ਹੈ ਬਾਹਰ ਕੀ ਹੁੰਦਾ? ਕਿਸੇ ਨੂੰ ਪਤਾ? ਕੋਈ ਜੋ ਮਰਜ਼ੀ ਕਰ ਸਕਦਾ ਹੁਣ ਉੱਥੇ ਬਾਹਰ ਹੀ, ਭਾਵੇਂ ਸੜਕ ਦੇ ਜਿੱਦਾਂ ਮਰਜ਼ੀ ਸਪਲਾਈ ਕਰਨ, ਜੋ ਮਰਜ਼ੀ ਕਰਨ। ਆਪਣਾ ਚਲੋ ਬਚਾ ਹੀ ਆ, ਆਪਣੀ ਆਪਣੀ ਇੱਕ ਮਾਈਂਡ ਸੈਟ ਹੁੰਦਾ। ਜੇ ਇਹਦੇ ਨਸ਼ੇ ਆਪਾਂ ਨਾ ਕਰਾਂਗੇ, ਉਹ ਆਪਣਾ ਆਪਣਾ ਮਾਈਂਡ ਸੈਟ ਆ, ਜਿਹਨੇ ਤੇ ਪੈਣਾ ਉਹਨੇ ਪੈ ਹੀ ਜਾਣਾ ਪੁੱਠੇ ਕੰਮ 'ਚ।
ਪਰ ਜਿੱਦਾਂ ਚਲੋ ਆ ਵਧੀਆ ਕੋਸ਼ਿਸ਼ ਕਰਦੇ ਆ, ਸਾਨੂੰ ਤੇ ਹੁਣ ਵਧੀਆ ਹੀ ਆ ਨਸੀਹਤ ਮਿਲਦੀ ਇੱਕ, ਜਿਹੜਾ ਆਪਾਂ ਨੂੰ ਮਿਲਦਾ ਆ ਮੋਰਲ ਜੋ ਵੀ ਆ ਨਾ, ਸਾਨੂੰ ਪਤਾ ਤੇ ਲੱਗਣ ਦਿਆ ਨਾ ਇੱਕ ਵੀ ਨਸ਼ੇ ਛਡਾਊ ਚ ਆਏ ਆ।
ਤੁਸੀਂ ਆਫੀਸਰ ਹੁੰਦੇ ਹੋ, ਤੁਸੀਂ ਡੀਸੀ ਆਈਏਐਸ ਬਣਦੇ ਹੋ ਜਾਂ ਤੁਸੀਂ ਐਸਐਸਪੀ ਐਸਪੀ ਬਣਦੇ ਹੋ, ਕੀ ਕਰੋਗੇ ਬੜਾ ਪ੍ਰੋਗਰਾਮ ਨਸ਼ਾ ਦੇ ਖਿਲਾਫ ਜਾਂ ਕਿਸ ਤਰੀਕੇ ਨਾਲ ਜਿਹੜੀ ਮੁਹਿੰਮ ਸ਼ੁਰੂ ਕਰੋਗੇ?
ਸਰ, ਇੱਕ ਪ੍ਰੋਗਰਾਮ ਨਾ ਬਿਲਕੁਲ ਇਕੱਲੇ ਨਾਲ ਕੁਝ ਨਹੀਂ ਹੁੰਦਾ। ਪ੍ਰੋਗਰਾਮ ਇਕੱਲਾ ਕਰ ਲਾਂਗੇ, ਇੱਥੇ ਕੋਈ ਸੁਣਦਿਆ ਨਹੀਂ ਸੁਣਦਿਆ, ਇਦਾਂ ਨਹੀਂ ਕੁਝ ਹੋ ਸਕਦਾ। ਜਿੰਨਾ ਚਿਰ ਆਪਾਂ ਨਾ ਥੱਲੇ ਆਪਣੇ ਅੰਡਰ ਜੋ ਵੀ ਆ ਸਿਕਿਉਰਿਟੀ ਆਪਾਂ ਟਾਈਟ ਕਰਾਂਗੇ, ਓਨਾ ਚਿਰ ਕੁਝ ਨਹੀਂ ਹੋਣਾ। ਆ ਪ੍ਰੋਗਰਾਮ ਕੀਤੇ ਨਸ਼ੇ ਬੰਦ ਹੋ ਜਾਣਗੇ? ਇਦਾਂ ਕੀਤੇ ਉੱਥੇ ਕੀ ਨਸ਼ੇ ਬੰਦ ਹੁੰਦੇ? ਇਦਾਂ ਨਹੀਂ ਕੁਝ ਵੀ ਹੋਣਾ ਸਰ। ਇਹ ਆਪਣਾ ਜਿੰਨਾ ਚਿਰ ਆਪਣਾ ਨਾ ਹੋਊਗਾ ਨਾ ਸਹੀ, ਆਪਾਂ ਆਪ ਹੀ ਜਿਹੜਾ ਸਿਸਟਮ ਜਿੰਨਾ ਚਿਰ ਸਾਰਾ ਸਹੀ ਨਹੀਂ ਹੁੰਦਾ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਤੁਹਾਡਾ ਕੀ ਕਹਿਣਾ ਜੀ? ਮੈंने ਬਹੁਤ ਸੋਹਣਾ ਸੁਝਾਅ ਦਿੱਤਾ, ਕਿਉਂਕਿ ਇੱਕ ਪਾਸੇ ਅਸੀਂ ਹਾਸੇ 'ਚ ਗੱਲ ਪਾ ਦਿੰਦੇ ਆ ਕਿ ਅਸੀਂ ਹਾਸਾ ਪਾਤਾ, ਗੱਲ ਵੱਖਰੀ ਬਣ ਗਈ, ਪਰ ਇਹ ਮੁੱਦਾ ਗੰਭੀਰ ਹੈ। ਕੀ ਲੱਗਦਾ ਹੈ, ਨਸ਼ੇ ਅੱਜ ਕੱਲ ਹਰ ਘਰ ਦੇ ਵਿੱਚ ਵੜੇ ਨੇ, ਸ਼ਹਿਰਾਂ ਦੀ ਗੱਲ ਤੇ ਬਹੁਤ ਪਰੇ ਦੀ ਰਹਿ ਗਈ, ਪਰ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ।
ਹਾਂਜੀ, ਇਹ ਤੇ ਹੈਗਾ। ਹੁਣ ਆਪਾਂ ਆਪਾਂ ਨੂੰ ਆਪਣੀ ਆਪ ਸੋਚ ਬਦਲਣੀ ਚਾਹੀਦੀ ਆ। ਹੁਣ ਸਾਰੇ ਮਾਡਰਨ ਜ਼ਮਾਨੇ 'ਚ ਜਾਂਦੇ ਆ, ਵਧੀਆ ਐਜੂਕੇਸ਼ਨ ਲੈਂਦੇ ਆ। ਹੁਣ ਜਿਹੜੀ ਪੀੜ੍ਹੀ ਆਉਂਦੀ ਆ, ਉਹ ਆਪਣੀ ਸੋਚ ਬਦਲੇ ਤੇ ਮੇਰੇ ਹਿਸਾਬ ਨਾਲ ਤੇ ਸਹੀ ਹੋ ਸਕਦਾ ਵਾ। ਪੁਰਾਣੇ ਸਮ-
ਅੱਜ ਅੱਜ ਜਿੰਨੇ ਆਫੀਸਰਸ ਆਏ ਨੇ ਤੁਸੀਂ ਮਿਲੋਗੇ, ਕਿਉਂਕਿ ਕਾਫੀ ਹੋਣਹਾਰ ਆਫੀਸਰ ਨੇ, ਐਸਪੀ ਜੁਗਰਾਜ ਜੀ ਹਾਕੀ ਦੇ ਬੜੇ ਵਧੀਆ ਪਲੇਅਰ, ਇੰਟਰਨੈਸ਼ਨਲ ਲੈਵਲ ਤੇ ਖੇਡੇ ਨੇ, ਉਹਨਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਕਿ ਤੁਹਾਡੇ ਮਨ 'ਚ ਕੀ ਖਿਆਲ ਆਉਂਦੇ ਨੇ ਜਦੋਂ ਤੁਸੀਂ ਇਹ ਖਬਰਾਂ ਸੁਣਦੇ ਹੋ, ਆਸ-ਪਾਸ ਗੁਆਂਢ ਦੇਖਦੇ ਹੋ, ਮਹੱਲਾ ਵੇਖਦੇ ਹੋ ਕਿ ਨਸ਼ਿਆਂ 'ਚ ਲੋਕ ਫਿਰਦੇ ਆ, ਉਹਨਾਂ ਨੂੰ ਕੀ ਸਲਾਹ ਦਿੰਦੇ ਹੋ ਆਫੀਸਰਸ ਨੂੰ, ਕਿਵੇਂ ਕੰਮ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ? ਇਹ ਤੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਹੋਰ ਕੀ ਚਾਹੁੰਦੇ ਹੋ?
ਹੁਣ ਤੇ ਸਾਰੇ ਸਗੋਂ ਯੰਗ ਲੱਗੇ ਆ, ਜਿੰਨੇ ਵੀ ਸਾਰੇ ਲੱਗੇ ਅਫਸਰ ਸਾਰੇ ਯੰਗ ਆ, ਸਾਰੇ ਪੜ੍ਹੇ ਲਿਖੇ ਆ, ਉਹ ਤੇ ਕੰਮ ਵਧੀਆ ਕਰ ਰਹੇ ਆ। ਉੱਦਾਂ ਉਹਨਾਂ ਨੂੰ ਥੋੜ੍ਹੀ ਜਿਹੀ ਹੋਰ ਜ਼ੋਰ ਲਾਉਣ ਤੇ ਹੋ ਸਕਦਾ ਸਰਕਾਰ ਵੀ ਜੇ ਉਹਨਾਂ ਦੀ ਮਦਦ ਕਰੇ ਥੋੜ੍ਹੀ ਜਿਹੀ ਤੇ ਕੰਮ ਹੋ ਸਕਦਾ ਸਹੀ, ਨਸ਼ੇ ਨੁਸ਼ੇ ਖਤਮ ਹੋ ਸਕਦੇ ਆ।
ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਖੇਲਾ ਪਿੰਡ ਹੈ।
ਪਿੰਡ ਦਾ ਕਿਵੇਂ ਦਾ ਮਾਹੌਲ ਹੈ ਉੱਥੇ?
ਮਾਹੌਲ ਪਹਿਲਾਂ ਤੇ ਥੋੜ੍ਹਾ ਜਿਹਾ ਹੈਗਾ ਸੀ ਨਸ਼ਿਆਂ ਨੁਸ਼ਿਆਂ ਦਾ, ਫਿਰ ਦੋ ਤਿੰਨ ਜਾਣੇ ਜਿਹੜੇ ਹੈਗੇ ਸੀ ਉਹਨਾਂ ਨੂੰ ਪਿੰਡ ਚੋਂ ਬਾਹਰ ਕੱਢਤਾ ਸੀ ਤੇ ਹੁਣ ਥੋੜ੍ਹਾ ਜਿਹਾ ਸਹੀ ਹੋਇਆ ਵਾ ਕੰਮ।
ਪਿੰਡ ਦੇ ਵਿੱਚ ਨਾ ਜਦੋਂ ਕੁਝ ਹੁੰਦਾ ਜਲਦੀ ਪਤਾ ਲੱਗ ਜਾਂਦਾ, ਹਰ ਇੱਕ ਘਰ ਦੇ ਵਿੱਚ ਖਬਰ ਪਹੁੰਚ ਜਾਂਦੀ ਹੈ। ਨਸ਼ੇ ਜਿਹੜੇ ਨੌਜਵਾਨ ਕਰਦੇ ਨੇ, ਨਸ਼ੇ ਲੈ ਕੇ ਕਿੱਥੋਂ ਆਉਂਦੇ ਨੇ ਉਹ?
ਇਹ ਸਰ ਸਭ ਨੂੰ ਪਤਾ ਹੈ, ਸਾਨੂੰ ਚਲੋ ਹੁਣ ਅਸੀਂ ਨਹੀਂ ਕਰਦੇ, ਸਾਨੂੰ ਪਤਾ ਨਹੀਂ ਹੈ, ਪਰ ਸਿਸਟਮ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿੱਥੋਂ ਆਉਂਦੇ। ਇੱਕ ਜੜ੍ਹ ਆ ਜਿਹੜੀ, ਇਹ ਪਤਾ ਹੀ ਆ ਕੌਣ ਆ ਇਹ। ਸਰ, ਜਿੰਨਾ ਚਿਰ ਜੜ੍ਹ ਨਾ ਮਿਟੀ, ਓਨਾ ਚਿਰ ਨਸ਼ਾ ਨਹੀਂ ਮਿਟ ਸਕਦਾ ਪਿੰਡ 'ਚੋਂ। ਬਾਕੀ ਇਦਾਂ ਆ ਵੀ ਜਿੱਦਾਂ ਹੁਣ ਜਿਹੜੇ ਸੜਕਾਂ ਤੇ ਰੁਲਦੇ ਆ, ਨਸ਼ੇ ਕਰਕੇ ਡਿੱਗੇ ਹੁੰਦੇ, ਇਹਨਾਂ ਨੂੰ ਚਾਹੀਦਾ ਆ ਚੁੱਕ ਕੇ ਚਲੋ ਆਪਣਾ ਜਿੱਦਾਂ ਵੀ ਇਹਨਾਂ ਨੇ ਖੋਲੇ ਆ ਕੇਂਦਰ, ਜਿੱਥੇ ਨਾ ਨਸ਼ਾ ਛਡਾਊ ਕੇਂਦਰ, ਸੁੱਟਣ ਸਾਰਿਆਂ ਨੂੰ ਉੱਥੇ ਸੁੱਟਣ। ਇਹ ਵੇਖ ਕੇ ਆਪਾਂ ਲਾਗੋਂ ਦੀ ਲੰਘ ਜਾਂਦੇ, ਵੇਖਦੇ ਆ, ਉਹ ਕੋਈ ਵਧੀਆ ਹੈ ਨਹੀਂ। ਹੁਣ ਸਾਡੇ ਲਈ ਵੀ, ਸਾਡੇ ਤੇ ਵੀ ਗਲਤ ਅਸਰ ਪੈਂਦਾ ਉਹ ਚੀਜ਼ਾਂ ਦਾ, ਨਸ਼ੇ ਟੀਕਾ ਲਾਉਣ ਦੇ, ਡਿੱਗਣ ਦੇ, ਉਹ ਕੋਈ ਫਾਇਦਾ ਕੋਈ ਚੀਜ਼ ਵਧੀਆ ਤੇ ਹੈ ਨਹੀਂ ਗੱਲ ਉਹ।
ਸੋ ਨੌਜਵਾਨਾਂ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਜਿਹੜਾ ਮੁੱਦਾ ਗੰਭੀਰ ਹੈ, ਜਿਸ ਤਰੀਕੇ ਨਾਲ ਪੰਜਾਬ ਦੀ ਸਰਕਾਰ, ਪੰਜਾਬ ਪੁਲਿਸ ਵੱਖ-ਵੱਖ ਤਰੀਕੇ ਨਾਲ ਯੋਗਦਾਨ ਪਾਉਣ ਦੀ ਗੱਲ ਕਰ ਰਹੀ ਹੈ, ਪਰ ਇੱਥੇ ਨੌਜਵਾਨਾਂ ਨੇ ਬਹੁਤ ਸੋਹਣਾ ਸੁਝਾਅ ਦਿੱਤਾ ਕਿ ਕਿਵੇਂ ਨਸ਼ਾ ਜਿਹੜਾ ਰੋਕ ਸਕਦਾ। ਇੱਥੇ ਲੜਕੀਆਂ ਵੀ ਜਿਹੜੀਆਂ ਪਹੁੰਚੇ ਨੇ, ਸਕੂਲੀ ਬੱਚੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਬੱਚੇ ਵੇਖ ਕੇ ਮੂੰਹ ਢੱਕ ਲਿਆ, ਇਸ ਤਰ੍ਹਾਂ ਕਿਵੇਂ ਗੱਲ ਬਣੂਗੀ? ਤੁਸੀਂ ਨਸ਼ੇ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਹੋ, ਕੀ ਲੱਗਦਾ ਹੈ ਕਿ ਇਹ ਬਹੁਤ ਸੀਰੀਅਸ ਇਸ਼ੂ ਆ, ਨਸ਼ਿਆਂ ਦਾ ਮੁੱਦਾ ਬਹੁਤ ਸੀਰੀਅਸ ਆ, ਹਰ ਘਰ ਦੇ ਜਿਹੜੇ ਚਿਰਾਗ ਬੁਝ ਰਹੇ ਨੇ, ਕਿਵੇਂ ਖਤਮ ਹੋ ਸਕਦਾ? ਕੀ ਤੁਹਾਡਾ ਸੁਝਾਅ ਕੀ ਹੈ ਮਨ ਦੇ ਅੰਦਰ?
ਐਵੇਂ ਪ੍ਰੋਗਰਾਮ ਕਰਾਉਣ ਨਾਲ, ਸਟੇਜ ਸਕਿੱਟ ਹੋਣ ਨਾਲ ਨਸ਼ੇ ਖਤਮ ਹੋ ਸਕਦੇ ਨੇ? ਕਿੰਨਾ ਫਰਕ ਪਏਗਾ?
ਨੋ ਸਰ, ਮੈਨੂੰ ਨੀ ਲੱਗਦੀ ਆ ਗੱਲ ਕਿ ਇਸ ਤਰ੍ਹਾਂ ਕਿੱਦਾਂ ਹੋਗਾ, ਕਿਉਂਕਿ ਸਰ ਇਹ ਤੇ ਆਪਣੇ ਅੰਦਰੋਂ ਹੀ ਹੁੰਦਾ ਵਾ ਕਿ ਅਸੀਂ ਕਰਨਾ ਵਾ। ਕੋਈ ਜਿਹੜੀ ਚੀਜ਼ ਗਲਤ ਹੁੰਦੀ ਆ, ਆਪਾਂ ਨੂੰ ਪਹਿਲੋਂ ਪਤਾ ਲੱਗ ਜਾਂਦਾ ਕਿ ਹਾਂ, ਇਹ ਗਲਤ ਆ। ਪਰ ਲੋਕ ਕੀ- ਮਤਲਬ ਕਿ ਜਿਹੜੇ ਮੁੰਡੇ ਉਹ ਤਾਂ ਵੀ ਕੀ ਕਰਦੇ ਆ ਕਰਦੇ ਆ ਮਾੜੀ ਸੰਗਤ ਕਰਕੇ ਕੀ ਆ ਕਰਦੇ ਆ। ਮਾੜੀ ਸੰਗਤ ਤੋਂ ਇਸ ਕਰਕੇ ਕੀ ਰਹਿਣਾ ਚਾਹੀਦਾ, ਦੂਰ ਰਹਿਣਾ ਚਾਹੀਦਾ ਵਾ।
ਅੱਜ ਆਫੀਸਰਸ ਕਾਫੀ ਇਕੱਠੇ ਹੋਏ ਨੇ। ਤੁਸੀਂ ਜੇ ਐਸਪੀ ਹੁੰਦੇ, ਆਈਏਐਸ ਹੁੰਦੇ, ਸਭ ਤੋਂ ਪਹਿਲੇ ਕੀ ਨਸ਼ਿਆਂ ਵਾਸਤੇ ਕਰਦੇ ਕਿ ਜਿਹੜੇ ਨਸ਼ੇ ਰੋਕ ਸਕਣ? ਅੱਜ ਕੋਈ ਸਲਾਹ ਦੇ ਕੇ ਜਾਓਗੇ, ਆਫੀਸਰਸ ਨੂੰ ਮਿਲੋਗੇ, ਕੋਈ ਰਿਕੁਐਸਟ ਕਰੋਗੇ?
ਸਰ, ਪਹਿਲਾਂ ਤਾਂ ਪਿੱਛੇ ਮਤਲਬ ਕਿ ਆਪਾਂ ਨੂੰ ਸਪਲਾਈ ਬੰਦ ਕਰਨੀ ਚਾਹੀਦੀ ਆ। ਫਿਰ ਜੇ ਸਪਲਾਈ ਬੰਦ ਹੋਊਗੀ, ਫੇਰ ਹੀ ਅੱਗੇ ਕੀ ਆ ਨੌਜਵਾਨਾਂ ਤੱਕ ਨਹੀਂ ਪਹੁੰਚੂਗਾ। ਤੇ ਅੱਗੇ ਹੁਣ ਆਪਣੀ ਪੜ੍ਹੀ ਲਿਖੀ ਆ, ਇਹਨਾਂ ਨੂੰ ਕੀ ਆ ਡਿਮਾਂਡ ਕਰਨੀ ਚਾਹੀਦੀ ਆ, ਬੰਦ ਕਰਨੀ ਚਾਹੀਦੀ ਆ ਆਪਣੀ। ਤੇ ਪਿੱਛੇ ਸਪਲਾਈ ਜੇ ਬੰਦ ਹੋਵੇ, ਚੰਗੀ ਤਰ੍ਹਾਂ ਚੈਕਿੰਗ ਸਾਰਾ ਕੁਝ ਹੋਵੇ, ਫੇਰ ਹੋ ਸਕਦਾ ਸਰ।
ਹੂੰ ਸੋ ਬਿਲਕੁਲ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜਾ ਇਹ ਪ੍ਰੋਗਰਾਮ ਉਸ ਸ਼ਾਮਲ ਹੋਣ ਵਾਸਤੇ ਪਹੁੰਚੇ। ਤੁਹਾਡਾ ਨਾਮ ਕੀ ਹੈ?
ਮਨਰੀਨ ਕੌਰ।
ਨਸ਼ਿਆਂ ਦਾ ਪ੍ਰੋਗਰਾਮ ਚੱਲ ਰਿਹਾ ਹੈ, ਸਾਰੇ ਧਿਆਨ ਦੇ ਰਹੇ ਨੇ, ਪਰ ਕੀ ਲੱਗਦਾ ਕਿ ਇਸ ਤਰ੍ਹਾਂ ਨਸ਼ੇ ਖਤਮ ਹੋਣਗੇ? ਕੀ ਲੱਗਦਾ ਕਿ ਹੋਰ ਸਬਸਟੀਟਿਊਟ ਕੀ ਹੈ ਸਾਡੇ ਕੋਲ ਨਸ਼ੇ ਖਤਮ ਕਰਨ ਵਾਸਤੇ? ਪੁਲਿਸ ਨੂੰ ਕੀ ਕਰਨਾ ਚਾਹੀਦਾ, ਆਫੀਸਰਸ ਨੂੰ ਕਿਵੇਂ ਕੰਮ ਕਰਨਾ ਚਾਹੀਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ,
ਬੋਲੋ ਬੋਲੋ।
ਇਹ ਮੇਰਾ ਹਾਸਾ ਕਢਾਉਂਦੇ ਪਏ ਆ ਸਾਰੇ ਜਿੰਨੇ ਵੀ ਆ ਬੈਠੇ ਆ ਇੱਧਰ।
ਨਹੀਂ ਨਹੀਂ, ਕੋਈ ਨਹੀਂ, ਪਤਾ ਕਿ ਸੀਰੀਅਸ ਇਸ਼ੂ ਆ, ਜੇ ਅਸੀਂ ਹੱਸਾਂਗੇ ਅਸੀਂ ਮੂਰਖ ਹਾਂ। ਆਉਣ ਵਾਲੇ ਸਮੇਂ ਵਾਸਤੇ ਅਸੀਂ ਨੌਜਵਾਨ ਨੇ ਸਾਰਾ ਇਹ ਪੰਜਾਬ ਸਾਂਭਣਾ ਆ।
ਐਕਚੁਅਲੀ ਸਰ, ਗੱਲ ਇੰਨੀ ਹੈ ਸਾਰੀ ਕਿ ਨਸ਼ਿਆਂ ਕਰਕੇ ਹੀ ਕਈ ਪੇਰੈਂਟਸ ਆਪਣੇ ਬੱਚਿਆਂ ਨੂੰ ਬਾਹਰ ਘੱਲਦੇ ਪਏ ਆ, ਕੈਨੇਡਾ ਵਗੈਰਾ ਜਾਂ ਆਸਟ੍ਰੇਲੀਆ ਵਗੈਰਾ ਵਗੈਰਾ। ਪਹਿਲਾਂ ਕੀ ਹੁੰਦਾ ਸੀਗਾ ਕਿ ਜਿੰਨਾ ਬ- ਬੰਦਾ ਜਿੰਨਾ ਕੋਲ ਪੈਸਾ ਨਹੀਂ ਸੀ ਨਾ ਹੁੰਦਾ, ਉਹ ਜਾਂਦੇ ਸੀਗੇ ਬਾਹਰ, ਕਿ ਮਤਲਬ ਉਹਨਾਂ ਨੂੰ ਇਹ ਹੋਊਗਾ ਕਿ ਇੱਕ ਵਾਰੀ ਆਪਾਂ ਪੈਸਾ ਲਾ ਕੇ ਭੇਜਤਾ ਤੇ ਫਿਰ ਉਸ ਤੋਂ ਬਾਅਦ ਸਾਰਾ ਇਹ ਫਿਰ ਆਪਣੇ ਆਪ ਆਪਣੀ ਫੀਸ ਫੀਸਾਂ ਚੱਕ ਲੈਣਗੇ। ਹੁਣ ਮਤਲਬ ਇੱਕ ਹਿਸਾਬ ਦੇ ਭੇਜਣਾ ਮਜਬੂਰੀ, ਕਿਉਂਕਿ ਉੱਥੇ ਪਤਾ ਹੈ ਕਿ ਨਹੀਂ ਹੈਗਾ ਨਸ਼ਾ। ਹੁਣ ਜੇ ਮੈਂ ਆਈਏਐਸ ਹੁੰਦੀ, ਮੈਂ ਸਹੀ ਦੱਸਦੀ ਹਾਂ, ਜੇ ਮੈਂ ਆਈਏਐਸ ਹੁੰਦੀ ਨਾ, ਤੇ ਸਭ ਤੋਂ ਪਹਿਲੀ ਗੱਲ ਮੈਂ ਐਵੇਂ ਮਤਲਬ ਕਰਾਊਡਡਲੀ ਕੰਮ ਨਹੀਂ ਸੀ ਕਰਨਾ, ਚੁੱਪ ਚਪੀਤੇ ਕੰਮ ਕਰਨਾ ਸੀਗਾ ਕਿ ਮਤਲਬ ਇੰਸਪੈਕਟਰਸ ਲਗਾ ਦੇਣੇ ਸੀਗੇ, ਮਤਲਬ ਪੁਲਿਸ ਵਾਲੇ ਲਗਾ ਦੇਣੇ ਸੀਗੇ ਕਿ ਮਤਲਬ ਆਹ ਵਾਲਾ ਪੁਲਿਸ ਆਹ ਵਾਲੇ ਏਰੀਆ 'ਚ ਖੜਾ ਹੋਏਗਾ ਤੇ ਮਤਲਬ ਅਹ, ਜਿਹੜੀ ਸਪਲਾਈ ਹੈਗੀ ਨਾ ਨਸ਼ੇ ਦੀ, ਉਹ ਬੰਦ ਕਰਵਾ ਦੇਣੀ ਸੀਗੀ।
ਬਿਲਕੁਲ। ਸੋ ਹੋਰ ਹੋਰ ਕਿਵੇਂ ਮਤਲਬ ਕਿ ਇਸ ਤਰੀਕੇ ਨਾਲ ਡਿਊਟੀਆਂ ਲਾਣੇ ਚਾਹੁੰਦੇ ਹੋ? ਸਪਲਾਈ ਬੰਦ ਹੋਣੀ ਚਾਹੀਦੀ ਹੈ, ਪਰ ਅੱਜ ਜਿਹੜਾ ਪ੍ਰੋਗਰਾਮ ਪੰਜਾਬ ਸਰਕਾਰ ਬੜਾ ਵਧੀਆ ਕਦਮ ਚੁੱਕ ਰਹੀ ਹੈ, ਸਾਰੇ ਇਸ ਨੂੰ ਐਪਰੀਸ਼ੀਏਟ ਕਰ ਰਹੇ ਆ, ਪਰ ਹੋਰ ਜਿਵੇਂ ਥੋ- ਤੁਸੀਂ ਬੱਚੇ ਹੋ ਹਨਾ, ਸਭ ਕੁਝ ਦੇਖਦੇ ਹੋ, ਹਰ ਇੱਕ ਚੀਜ਼ ਤੁਹਾਨੂੰ ਸਮਝ ਲੱਗ ਰਹੀ ਹੈ, ਹੁਣ ਆਸ-ਪਾਸ ਘਰ ਵੀ ਦੇਖਦੇ ਹੋ, ਖਬਰਾਂ ਵੀ ਦੇਖਦੇ ਹੋ।
ਮੈਂ ਨਾ ਅ, ਆਪਣਾ ਗਲੀ ਚ ਲੰਘਦੀ ਪਈ ਸੀਗੀ ਤੇ ਇੱਕ ਜਿਹੜਾ ਸ਼ਰਾਬੀ ਸੀਗਾ ਨਾ, ਉਹ ਪੀ ਕੇ ਤੇ ਮਤਲਬ ਐ ਪਿਆ ਹੋਇਆ ਸੀਗਾ। ਮਤਲਬ ਸਾਡੀ ਗਲੀ 'ਚ ਐਵੇਂ ਹੈਗਾ ਹੀ ਆ।
ਹੂੰ
ਤੇ ਤਾਂ ਕਰਕੇ ਮੈਂ ਉੱਥੇ ਇੱਕ ਲੇਡੀ ਨੂੰ ਬੋਲਦੇ ਸੁਣਿਆ ਸੀਗਾ ਕਿ ਮੈਂ ਇੰਨਾ ਹੀ ਡਰ ਤੋਂ ਆਪਣੀ ਕੁੜੀ ਨੂੰ ਕ- ਬਾਹਰ ਘੱਲਣਾ ਵਾ ਕਿ ਮਤਲਬ ਇੱਥੇ ਸ਼ਰਾਬੀ ਹੈਗੇ ਤੇ ਫਿਰ ਸੇਫ ਨਹੀਂ ਹੈਗਾ ਹਨਾ, ਐਵੇਂ ਆ। ਤੇ ਮਤਲਬ ਐਵੇਂ ਤੇ ਜੇ ਆਪਾਂ ਸਾਰੇ ਇਕੱਠੇ ਹੀ ਨਹੀਂ ਹੋਣਾ ਹੋਵਾਂਗੇ ਤੇ ਫਿਰ ਆਪਾਂ ਨਸ਼ੇ ਕਿਵੇਂ ਬੰਦ ਕਰਾਂਗੇ? ਆਪਾਂ ਸਾਰੇ ਕੈਨੇਡਾ ਵੱਲ ਨੂੰ ਜੋ ਭੱਜੀ ਜਾਂਦੇ, ਉਹਨਾਂ ਨੂੰ ਉੱਥੇ ਫ੍ਰੀ ਦੀ ਲੇਬਰ ਮਿਲਦੀ ਪਈ ਆ।
ਨਸ਼ੇ ਬਾਹਰ ਵੀ ਬਹੁਤ ਨੇ, ਕੈਨੇਡਾ, ਆਸਟ੍ਰੇਲੀਆ, ਹਰ ਇੱਕ ਜਗ੍ਹਾ ਨਸ਼ੇ ਨੇ, ਪਰ ਪੰਜਾਬ ਹੀ ਕਿਉਂ ਹਾਈਲਾਈਟ ਹੋ ਜਾਂਦਾ ਹਰ ਵੇਲੇ?
ਕਿਉਂਕਿ ਪਾਕ ਕਿਉਂਕਿ ਪੰਜਾਬ ਬਾਰਡਰ ਤੇ ਆ ਨਾ ਸਰ, ਤੇ ਪਾਕਿਸਤਾਨ ਵਾਲੇ ਕਰਦੇ ਪਏ ਆ, ਉਹ ਸਪਲਾਈ ਕਰਦੇ ਪਏ ਆ। ਆਪਾਂ ਬੂ- ਆਪਾਂ ਬੇਵਕੂਫ ਹੈਗੇ ਕਿ
ਬਾਕੀ ਜਿਹੜੇ ਨਸ਼ੇ ਕਰਦੇ ਨੇ, ਜੋ ਤੁਹਾਨੂੰ ਦੇਖਦੇ ਪਏ ਆ, ਉਹਨਾਂ ਨੂੰ ਕੀ ਰਿਕੁਐਸਟ ਕਰਦੇ ਹੋ, ਵਾਪਸ ਕਿਵੇਂ ਪਰਤਣ?
ਮੈਂ ਇਹ ਨਹੀਂ ਕਹੂੰਗੀ ਕਿ ਪੇ- ਅਹ ਨਸ਼ੇ ਮਤਲਬ ਇੱਕੋਦਮ ਛੱਡ ਦੋ, ਛੱਡਣੇ ਹੀ ਹੈ ਤੇ ਹੌਲੀ ਹੌਲੀ ਕਰਕੇ ਛੱਡੋ, ਮਤਲਬ ਥੋੜੇ ਥੋੜੇ ਕਰਕੇ ਛੱਡੋ। ਮੈਂ ਨਹੀਂ ਕਹਿੰਦੀ ਕਿ ਲੋ, ਕਿਉਂਕਿ ਅਹ, ਇੱਕੋਦਮ ਕੋਈ ਨਹੀਂ ਛੱਡ ਸਕਦਾ। ਜਿਵੇਂ ਇੱਕੋਦਮ ਸਿਲੇਬਸ ਨਹੀਂ ਕੰਪਲੀਟ ਹੋ ਸਕਦਾ ਰਾਤ ਨੂੰ, ਇੱਕ ਰਾਤ ਪਹਿਲਾਂ ਉਹਦਾ ਨਸ਼ਾ ਵੀ ਨਹੀਂ ਛੱਡਿਆ ਜਾ ਸਕਦਾ। ਹੌਲੀ ਇਹ ਤਾਂ ਥੋੜਾ ਥੋੜਾ ਕਰਕੇ, ਜਿਵੇਂ ਆਪਾਂ ਪੜ੍ਹਦੇ ਨਾ ਸਿਲੇਬਸ ਦਾ, ਤੇ ਫਿਰ ਜਾ ਕੇ ਕੰਪਲੀਟ ਹੁੰਦਾ ਹੈ। ਇਹ ਵੀ ਥੋੜਾ ਥੋੜਾ ਕਰਕੇ ਛੱਡਣਾ ਪੈਣਾ।
ਇਹ ਜਿਹੜੇ ਸੁਝਾਅ ਬਹੁਤ ਅਨਮੋਲ ਨੇ, ਜਿਹੜੇ ਬੱਚੇ ਆਪਣੇ ਸੁਝਾਅ ਦੇ ਰਹੇ ਆ, ਔਰ ਗੱਲ ਕਰਨ ਦੀ ਕੋਸ਼ਿਸ਼ ਬੱਚਿਆਂ ਨਾਲ ਕਰਦੇ ਆ। ਤੁਹਾਡਾ ਨਾਮ ਕੀ ਹੈ?
ਰਾਜਵਿੰਦਰ ਕੌਰ।
ਅੱਜ ਪ੍ਰੋਗਰਾਮ ਵਿੱਚ ਹਿੱਸਾ ਲਿਆ, ਜਿਹੜੇ ਨਸ਼ਾ ਖਿਲਾਫ ਮੁਹਿੰਮ ਸ਼ੁਰੂ ਹੋਈ ਹੈ, ਕੀ ਲੱਗਦਾ ਹੈ ਇਹੋ ਜੀ ਮੁਹਿੰਮ ਹਰ ਜਗ੍ਹਾ ਹੋਣੀ ਚਾਹੀਦੀ ਹੈ? ਕਿਉਂਕਿ ਕਿਤੇ ਨਾ ਕਿਤੇ ਕਿਸੇ ਦੇ ਮਨ 'ਚ ਜਿਹੜੀ ਗੱਲ ਬਹਿ ਜੇ, ਪਰ ਮੇਨਲੀ ਸਬਸਟੀਟਿਊਟ ਕੀ ਹੈ ਸਾਡੇ ਕੋਲ, ਨਸ਼ਾ ਖਤਮ ਕਿਵੇਂ ਹੋ ਸਕਦਾ ਹੈ? ਇੱਕ ਪਾਸੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਆਮ ਲੋਕਾਂ ਨੂੰ ਕੀ ਸੁਝਾਅ ਦਿੰਦੇ?
ਆਮ ਲੋਕਾਂ ਨੂੰ ਇਹੀ ਸੁਝਾਅ ਦੇਣਾ ਚਾਹੀਦਾ ਹੈ ਕਿ ਨਸ਼ਾ ਆਪ ਮੁਕਤ ਕਰਨਾ ਚਾਹੀਦਾ ਹੈ। ਜੇ ਉਹ ਆਪ ਕਰਨਗੇ ਤੇ ਫੇਰ ਹੀ ਸੁਸਾਇਟੀ ਦੇ ਵਿੱਚ ਵਧੀਆ ਕੰਮ ਹੋਵੇਗਾ, ਨਹੀਂ ਤੇ ਨਹੀਂ ਹੋਏਗਾ। ਜੇ ਨਾ ਕਰਨਗੇ ਤਾਂ ਫਿਰ ਇਦਾਂ ਹੀ ਨਸ਼ਾ ਚੱਲਦਾ ਰਹੇਗਾ, ਅੱਗੇ ਫਿਊਚਰ ਦੇ ਵਿੱਚ ਵੀ ਇਦਾਂ ਚੱਲਦਾ ਰਹੇਗਾ।
ਬਿਲਕੁਲ। ਸੋ ਇਹ ਜਿਹੜੇ ਬੱਚਿਆਂ ਦੇ ਸੁਝਾਅ ਨੇ, ਬੱਚਿਆਂ ਦੇ ਬਹੁਤ ਸੋਹਣੀਆਂ ਸੁਜੈਸ਼ਨਸ ਨੇ, ਇਹ ਵੇਖਣ ਵਾਸਤੇ ਬੱਚੇ ਪਹੁੰਚੇ ਹੋਏ ਨੇ। ਤੁਹਾਡਾ ਨਾਮ ਕੀ ਹੈ?
ਸੰਤਾ ਸਿੰਘ।
ਅੱਜ ਅ, ਨਸ਼ਾ ਖਿਲਾਫ ਮੁਹਿੰਮ ਸ਼ੁਰੂ ਹੋਈ ਹੈ, ਕੀ ਲੱਗਦਾ ਕਿ ਨਸ਼ਾ ਐਵੇਂ ਖਤਮ ਹੋ ਸਕਦਾ ਹੈ?
ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ ਜੀ।
ਭਾਜੀ, ਜਿਹੜੇ ਜਗ੍ਹਾ ਜ- ਨਸ਼ਾ ਜਾਗਰੂਕ ਕਰਦੇ ਸੀ, ਵਿਰੋਧ ਕਰਦੇ ਨਸ਼ੇ ਦਾ, ਉਹਨਾਂ ਨੂੰ ਤੇ ਇਹਨਾਂ ਜੇਲ੍ਹਾਂ 'ਚ ਘਲਾਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਮੈਂ ਭਾਈ ਉਹਨਾਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਮੈਂ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੰਨੇ ਵੀ ਨਾਲ ਸਿੰਘ ਆ, ਸਾਰਿਆਂ ਨੂੰ ਬਾਹਰ ਕਰ ਦਿਓ। ਜੇ ਨਸ਼ਾ ਨਾ ਖਤਮ ਹੋਊਗਾ ਤੇ ਅਸੀਂ ਇੱਥੇ ਬੈਠੇ ਹਾਂ, ਸਾਡਾ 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 ਮੂੰਹ ਜਾਣਦਾ, ਸਾਡਾ ਸਿਰ ਗੁਰੂ ਗ੍ਰੰਥ ਸਾਹਿਬ ਨੂੰ। ਅਸੀਂ ਇਸ ਤਰ੍ਹਾਂ ਕਹਿੰਦੇ ਵੀ ਉਹਨਾਂ ਨੂੰ ਬਾਹਰ ਕੱਢ ਦਿਓ ਬਸ ਇੱਕ ਤੇ ਕਿਸੇ ਤਰੀਕੇ ਨਾਲ, ਤੇ ਫਿਰ ਨਸ਼ਾ ਖਤਮ ਹੋ ਸਕਦਾ।
ਨ- ਪੰਜਾਬੀ ਤੇ ਨਸ਼ਾ ਬਾਹਰ ਜਾ ਕੇ ਵੀ ਕਰ ਰਹੇ ਨੇ। ਮੈਂ ਇੱਕ ਵੀਡੀਓ ਵੇਖੀ, ਉਹਦੇ 'ਚ ਕੀ ਕਹਿੰਦੇ ਆਪਣੇ ਬਜ਼ੁਰਗ ਔਰਤਾਂ ਬਾਹਰ ਜਾ ਕੇ ਨਸ਼ਾ ਕਰ ਰਹੀਆਂ ਸਨ। ਤੇ ਇਸ ਤਰ੍ਹਾਂ ਨਸ਼ਾ ਨਹੀਂ ਮੁੱਕਣਾ ਕੋਈ। ਆਪਾਂ ਨੂੰ ਜਿੱਦਾਂ ਜੇ ਪਿੰਡ ਹੈਗੇ, ਆਪਾਂ ਇੰਨਾ ਟੈਕਸ ਲੈਂਦੇ ਆ, ਤੇ ਹਰ ਪਿੰਡ ਦੇ ਵਿੱਚ ਕੁਝ ਐਕਟੀਵਿਟੀ ਵਾਸਤੇ ਕੋਰਟ ਬਣਨੇ ਚਾਹੀਦੇ, ਜਿੱਦਾਂ badminton court, football ground ground ਬਣਨੇ ਚਾਹੀਦੇ ਆ। ਵੱਡਿਆਂ ਵਾਸਤੇ ਜਿਮ, ਜਿਹੜੇ ਓਪਨ ਜਿਮ ਹੁੰਦੇ ਪਾਰਕਾਂ 'ਚ, ਉਹ ਬਣਨੇ ਚਾਹੀਦੇ ਨੇ। ਲੋਕੀ ਤਾਂ ਹੀ ਥੋੜਾ ਦੂਸਰੇ ਪਾਸੇ ਜਾਣਗੇ, ਨਸ਼ੇ ਵੱਲ ਧਿਆਨ ਨਹੀਂ ਦੇਣਗੇ। ਕੁਝ ਹੈ ਹੀ ਨਹੀਂ ਪਿੰਡਾਂ 'ਚ ਤੇ ਹੋਣਾ ਕਿੱਦਾਂ? ਮੇਰੇ ਜਿੱਦਾਂ ਫਾਦਰ ਦਾ ਬਿਜ਼ਨਸ, ਇੰਨੇ ਟੈਕਸ ਸਾਰੇ ਬਿਜ਼ਨਸ ਵਾਲੇ ਭਰਦੇ ਨੇ, ਉਹ ਟੈਕਸ ਯੂਜ਼ ਕਿੱਥੇ ਹੁੰਦੇ? ਟੋਲ ਟੈਕਸ ਇੰਨੇ ਇੰਨੇ ਲੈਂਦੇ ਨੇ, ਰੋਡ ਤੇ ਫਿਰ ਖਰਾਬ, ਤੇ ਉਹ ਟੈਕਸ ਨੂੰ ਥੋੜਾ ਉਹ ਟੈਕਸ ਉਹ ਉਹ ਟੈਕਸ ਨੂੰ ਫਿਰ ਯੂਜ਼ ਤੇ ਕਰਨਾ ਚਾਹੀਦਾ ਨਾ। ਬੰ- ਸਾਰਿਆਂ ਲਈ ਇਹ ਗਰਾਊਂਡ ਜਾਂ ਕੁਝ ਬਣਨਾ ਚਾਹੀਦਾ ਤਾਂ ਕਿ ਉਹ ਯੂਜ਼ ਕਰਨ ਉਹਨੂੰ, ਉਹਨਾਂ ਦਾ ਧਿਆਨ ਨਸ਼ਿਆਂ ਵੱਲ ਨਾ ਜਾਏ, ਤਾਂ ਕਿ ਖੇਡਾਂ ਵੱਲ ਜਾਏ।
ਜਿਵੇਂ ਸਿੰਘ
ਛੋਟੇ ਛੋਟੇ ਬੱਚੇ ਨਾ ਜਿਹੜੇ, ਉਹ ਨਸ਼ਾ ਕਰਕੇ ਨਾ ਮੋਟਰਸਾਈਕਲ ਚਲਾਉਣ ਲੱਗ ਜਾਂਦੇ ਆ। ਓਏ ਸਾਡੇ ਨਾ, ਅਸੀਂ ਇੱਧਰੋਂ ਅੰਮ੍ਰਿਤਸਰ ਤੋਂ ਆਏ ਆ ਤੇ ਇਹ ਗੱਲ ਹੈਗੀ ਕੋਈ ਤਿੰਨ ਚਾਰ ਦਿਨ ਦੀ ਹੋ ਗਈ ਗੱਲ, ਤੇ ਇੱਕ ਨਾ ਮਾਤਾ ਬਜ਼ੁਰਗ ਬਜ਼ੁਰਗ ਮਾਤਾ ਜਾਂਦੀ ਤੇ ਘੱਟ ਤੋਂ ਘੱਟ ਬਾਰਾਂ ਬਾਰਾਂ ਤੇਰਾਂ ਸਾਲ ਦਾ ਬੱਚਾ ਸੀ, ਤੇ ਉਹ ਪਤਾ ਨੀ ਉਹਨੇ ਕੀ ਕੂਲ ਕੂਲੀਪਾ ਲਾ ਕੇ ਚੱਲ ਪੈਂਦੇ ਇਦਾਂ ਦੇ ਬੱਚੇ ਦੇ ਨਿੱਕੇ ਜੇ, ਉਹ ਲਿਆ ਕੇ ਮਾਤਾ ਨੇ ਮਾਰਿਆ, ਮਾਤਾ ਬੈਰੀਕੇਡ ਤੋਂ ਗਾਂਹ ਜਾ ਕੇ ਡਿੱਗੀ। ਇਹ ਕੋਈ ਹਿਸਾਬ ਨਹੀਂ। ਨਸ਼ਾ ਮੁਕਤ ਹੋਰ ਛੱਡ ਆ, ਪਿੱਛੇ ਉਹ ਛਪਾਟਾ ਹੀ ਇਹਦੇ ਲਾਉਂਦਾ ਸੀ। ਅਸੀਂ ਹੁਣ ਕੀ ਕਰ ਸਕਦੇ? ਸਾਨੂੰ ਉੱਥੋਂ ਲੈ ਕੇ ਆਂਦਾ ਸਕੂਲ ਵਾਲੇ ਆਂਦੇ ਆਂਦੇ ਉੱਥੇ ਹੀ ਜਾਣਾ ਭਾਜੀ। ਤੇ
ਜਿਹੜਾ ਨਸ਼ਾ ਵਾ ਉਹ ਇਸ ਤਰ੍ਹਾਂ ਦਾ ਮੁੱਕਣਾ ਨਹੀਂ ਜੀ। ਕੁਛ ਜਿੱਦਾਂ ਪਿੰਡਾਂ ਦੇ ਵਿੱਚ ਬੱਚੇ ਗਾਣੇ ਉੱਤੇ ਵੀ ਡਿਪੈਂਡ ਕਰਦਾ ਵਾ। ਮੈਂ ਇੱਕ ਵਾਰੀ ਦੇਖਿਆ ਕਿ ਇਹ ਕੋਈ ਬੱਚਾ ਸੀ, ਉਹ ਗਾਣੇ ਗਾਣ ਦਿਆ ਸੀ ਫੀਮ ਦੇ, ਅਹ ਗਾਣੇ ਸੁਣਨ ਦਿਆ ਸੀ, ਮੇਰੀ ਗੱਡੀ ਵਿੱਚ ਕੀ ਫੀਮ ਗੋਰੀਏ, ਹਨਾ। ਇਹੋ ਇਹੋ ਜਿਹੇ ਗਾਣੇ ਨੇ ਪੈਗਾਂ ਤੇ ਨਸ਼ਿਆਂ ਤੇ। ਇਹ ਗਾਣੇ ਨਾ ਬਣਨ ਤੇ ਬੱਚੇ ਜਿਹੜੇ ਨਾ ਆਪਣੇ ਮਾਂ-ਬਾਪ ਮਾਂ-ਬਾਪ ਨੂੰ ਪੁੱਛਦੇ ਨੇ ਕਿ ਆ ਮੰਮਾ ਫੀਮ ਕੀ ਆ, ਆ ਪੈਗ ਕੀ ਚੀਜ਼ ਆ। ਇਸ ਤਰ੍ਹਾਂ ਨਾ ਬਣਨ ਤੇ ਉਹਨਾਂ ਨੂੰ ਪਤਾ ਹੀ ਨਾ ਲੱਗੇ ਕਿ ਨਸ਼ਾ ਹੁੰਦਾ ਵੀ ਆ। ਗਾਣੇ ਉੱਤੇ ਵੀ ਡਿਪੈਂਡ ਕਰਦਾ ਵਾ ਕਿ ਕਿਹੋ ਜਿਹੇ ਧਾਰਮਿਕ ਗਾਣੇ ਬਣਨਗੇ ਤੇ ਬੱਚਾ ਧਾਰਮਿਕ ਹੋਏਗਾ।
ਬਿਲਕੁਲ ਬਿਲਕੁਲ। ਸੋ ਇਹ ਹੈ ਕਿ ਜਿਸ ਤਰੀਕੇ ਨਾਲ ਬੱਚਿਆਂ ਨੂੰ ਦਓਗੇ, ਬੱਚੇ ਉਸ ਤਰੀਕ ਉਸ ਚੀਜ਼ ਨੂੰ ਗ੍ਰੈਬ ਕਰਨਗੇ, ਉਹ ਚੀਜ਼ ਨੂੰ ਆਪਣੇ ਵੱਲ ਜਲਦੀ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਇਹ ਬੱਚਿਆਂ ਦੇ ਜਿਹੜੇ ਸੁਝਾਅ ਸੀ ਕਿ ਬਹੁਤ ਅਨਮੋਲ ਨੇ। ਬੱਚੇ ਚਾਹੁੰਦੇ ਨੇ ਕਿ ਪੰਜਾਬ ਨਸ਼ਾ ਮੁਕਤ ਹੋਵੇ, ਪਰ ਇਹਨਾਂ ਦੇ ਕੋਲ ਜਿਹੜੇ ਸੁਝਾਅ ਨੇ ਇਹ ਇਹਨਾਂ ਦੇ ਮਨ ਦੇ ਵਿੱਚ ਦਬੇ ਰਹਿ ਜਾਂਦੇ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਸੁਝਾਅ ਜਿਹੜੇ ਆ ਤੁਹਾਡੇ ਤੱਕ ਪਹੁੰਚਣ। ਤੁਸੀਂ ਵੀ ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ। ਜਿਸ ਤਰੀਕੇ ਨਾਲ ਇਹ ਪੰਜਾਬ ਪੁਲਿਸ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਸ਼ਿਆਂ ਖਿਲਾਫ ਮੁਹਿੰਮ ਦੇ ਤਹਿਤ ਜਿਹੜਾ ਕੰਮ ਕਰ ਰਹੀ ਹੈ, ਉਸ ਨੂੰ ਲੈ ਕੇ ਬੱਚੇ ਭਲੀ ਭਾਂਤ ਜਾਗਰੂਕ ਨੇ। ਬੱਚੇ ਚਾਹੁੰਦੇ ਨੇ ਨਸ਼ਾ ਖਤਮ ਹੋਵੇ, ਪਰ ਨਸ਼ੇ ਦੀ ਜਿਹੜੀ ਗੱਲ ਹੈ ਉਹ ਕੌਣ ਕਰੇ?
ਲੋਕ ਕਲਾ ਮੰਚ ਮਜੀਠਾ ਦੇ ਕਲਾਕਾਰ ਪੇਸ਼ ਕਰਨ ਜਾ ਰਹੇ ਹਨ ਗੁਰਮੇਲ ਸ਼ਾਮਨਗਰ ਦੁਆਰਾ ਲਿਖਿਆ ਤੇ ਨਿਰਦੇਸ਼ਿਤ ਕੀਤਾ ਗਿਆ ਨਾਟਕ ਗਿੱਲੀ ਮਿੱਟੀ ਗਿੱਲੀ ਮਿੱਟੀ।
ਸੋ ਇਸ ਤਰ੍ਹਾਂ ਇਸ ਵੇਲੇ ਸਾਡੇ ਨਾਲ ਮਾਨਾਵਾਲਾ ਤੋਂ ਸਰਪੰਚ ਸੁਖਰਾਜ ਸਿੰਘ ਰੰਧਾਵਾ ਜੀ ਮੌਜੂਦ ਨੇ। ਰੰਧਾਵਾ ਸਾਹਿਬ, ਨਸ਼ਿਆਂ ਨੂੰ ਲੈ ਕੇ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਇੱਥੇ ਕੰਮ ਚੱਲ ਰਿਹਾ ਹੈ, ਹਰ ਜਗ੍ਹਾ ਹਰ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ, ਬੱਚੇ ਸੁਝਾਅ ਦੇ ਕੇ ਹਟੇ ਨੇ ਕਿ ਇਸ ਤਰ੍ਹਾਂ ਨਸ਼ਾ ਨਹੀਂ ਮੁੱਕਣਾ, ਕੋਈ ਹੋਰ ਰਸਤਾ ਲੱਭਣਾ ਪੈਣਾ।
ਦੇਖੋ ਜੀ, ਉਪਰਾਲਾ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ, ਬਹੁਤ ਬਹੁਤ ਖੂਬੀ ਦੇ ਨਾਲ ਕੀਤਾ ਜਾ ਰਿਹਾ ਹੈ, ਪਰ ਨਸ਼ਾ ਮੁਕਾਉਣ ਵਾਸਤੇ ਸਾਨੂੰ ਜ਼ਮੀਨੀ ਪੱਧਰ ਤੇ ਉਤਰਨਾ ਪਵੇਗਾ। ਜਿੱਥੋਂ ਨਸ਼ਾ ਚੱਲ ਰਿਹਾ ਹੈ, ਉਹ ਬਾਰਡਰਾਂ ਨੂੰ ਸੀਲ ਕਰਨਾ ਪਵੇਗਾ ਪ੍ਰੋਪਰ ਤਰੀਕੇ ਦੇ ਨਾਲ, ਤੇ ਪਿੰਡਾਂ ਦੇ ਵਿੱਚ, ਇਹ ਪਿੰਡਾਂ ਵਿੱਚ ਅਵੇਅਰਨੈਸ ਕੈਂਪ ਨਹੀਂ, ਪਿੰਡਾਂ ਵਿੱਚ ਘਰੋਂ ਘਰੀ ਜਿਹੜਾ ਨਸ਼ਾ ਵੇਚ ਰਿਹਾ, ਹੁਣ ਘਰ ਘਰ ਵਿੱਚ ਨਸ਼ਾ ਵੇ, ਉਧਰ ਨੂੰ ਧਿਆਨ ਦੇਣ ਦੀ ਸਾਨੂੰ ਲੋੜ ਹੈ।
ਅੱਜ ਆਏ ਦਿਨ ਵੀਡੀਓ ਵਾਇਰਲ ਹੋ ਰਹੀਆਂ ਨੇ, ਨੌਜਵਾਨ ਮੁੰਡੇ ਕੀ ਕੁੜੀਆਂ ਵੀ ਇਸ ਵਿੱਚ ਗ੍ਰਸਤ ਹੋ ਚੁੱਕੀਆਂ ਨੇ। ਸੋ ਇਹ ਨਸ਼ਾ ਛਡਾਊ ਕੇਂਦਰ ਜਿਹੜੇ ਨੇ ਉਹ ਵੀ ਜਿਹੜੇ ਘੱਟ ਨੇ, ਫ੍ਰੀਕੁਐਂਸੀ ਘੱਟ ਆ। ਲੋਕ ਚਾਹੁੰਦੇ ਨੇ ਆਪਾਂ ਛੱਡੀਏ, ਪਰ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਉੱਥੇ ਕਿ ਉੱਥੇ ਵੀ ਨਸ਼ਾ ਬਹੁਤ ਵਿਕਦਾ। ਜ਼ਿਲ੍ਹਿਆਂ ਦੇ ਵਿੱਚ ਵੀ ਗੱਲ ਕਰੀਏ ਤਾਂ ਬਹੁਤ ਨਸ਼ਾ ਹੈ, ਮੋਬਾਈਲ ਨੇ, ਹਰ ਇੱਕ ਚੀਜ਼ ਜਾਂਦੀ ਹੈ।
ਦੇਖੋ ਜੀ, ਜਿਹੜੇ ਨਸ਼ਾ ਛਡਾਊ ਕੇਂਦਰ ਹੈ ਨਾ, ਉਹਨਾਂ ਦਾ ਇੱਕ ਬਿਜ਼ਨਸ ਆ।
ਜਿਹੜੇ ਪਰਿਵਾਰ ਨੂੰ ਨਸ਼ਾ ਲੱਗਾ ਹੈ ਨਾ, ਜਿਹੜੇ ਪਰਿਵਾਰ ਨੂੰ ਨਸ਼ੇ ਦੀ ਲਤ ਲੱਗੀ, ਉਹੀ ਜਾਣਦਾ ਹੈ। ਦੇਖੋ, ਪੰਜਾਬ ਵਿੱਚ ਨਸ਼ਾ ਘਰ ਕਰ ਚੁੱਕਾ ਹੈ। ਇਹਨੂੰ ਖਤਮ ਕਰਨਾ ਬੜੇ ਹੀ ਵੱਡੀ ਜੰਗੀ ਪੱਧਰ ਤੇ ਸਾਨੂੰ ਲੜਾਈ ਲੜਨੀ ਪਵੇਗੀ। ਇਹ ਮਤਲਬ ਨਸ਼ਾ ਇਦਾਂ ਜਿਹੜਾ ਅੱਜ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਇੱਕ ਟਾਈਮ ਵੇਸਟ ਆ। ਇਦਾਂ ਨਸ਼ਾ ਨਹੀਂ ਮੁਕਤ ਹੋਣਾ। ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦਾ ਕੰਮ ਕਰ ਦੇਣਾ ਚਾਹੀਦਾ ਵਾ। ਪੰਜਾਬ ਪੁਲਿਸ ਨੂੰ ਇੱਧਰ ਲਿਜਾਇਆ ਜਾ ਰਿਹਾ ਸਰਕਾਰ ਵੱਲੋਂ। ਇਹ ਸਾਡੇ ਜਿਹੜੀ ਆ ਆਪਣਾ ਹੈਲਥ ਡਿਪਾਰਟਮੈਂਟ, ਉਹ ਹੈਲਥ ਡਿਪਾਰਟਮੈਂਟ ਇਧਰਲੇ ਬੰਨੇ ਅਵੇਅਰਨੈਸ ਕਰੇ। ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਅੱਗੇ ਬੜਾ ਪ੍ਰੈਸ਼ਰ ਆ, ਉਹਨੂੰ ਉਧਰਲੇ ਬੰਨੇ ਕੰਮ ਕਰਨ ਦਿੱਤਾ ਜਾਵੇ, ਫਿਰ ਨਸ਼ਾ ਮੁਕਤ ਹੋਏਗਾ ਸਾਡਾ ਪੰਜਾਬ।
ਬਿਲਕੁਲ ਬਿਲਕੁਲ। ਸੋ ਇਹ ਸਰਪੰਚ ਸਾਹਿਬ ਜਿਨ੍ਹਾਂ ਨੇ ਆਪਣਾ ਕੀਮਤੀ ਸੁਝਾਅ ਦਿੱਤਾ ਹੈ, ਜਿਸ ਤਰੀਕੇ ਨਾਲ ਇਹ ਜਿਸ ਇਹ ਸਕਿੱਟਾਂ ਚੱਲ ਰਹੀਆਂ ਨੇ, ਮੈਂ ਸਟੇਜ ਤੇ ਇੱਕ ਵਾਰ ਨਜ਼ਰ ਪਵਾ ਦਿਆਂ ਕਿ ਬੱਚਿਆਂ ਨੂੰ ਡਰਾਮੇ ਦਿਖਾਏ ਜਾ ਰਹੇ ਆ ਕਿ ਅ, ਜਿਹੜਾ ਜ਼ਿੰਦਗੀ ਦਾ ਦ੍ਰਿਸ਼ ਆ, ਉਹ ਅਸਲੀਅਤ ਆ, ਇੱਕ ਵਾਰ ਦਿਖਾ ਦਈਏ। ਬੱਚੇ ਕਿਤੇ ਨਾ ਕਿਤੇ ਇਹ ਤਸਵੀਰ ਦੇਖਦੇ ਨੇ। ਇਹ ਤਸਵੀਰ ਵੇਖਣ ਤੋਂ ਬਾਅਦ ਬੱਚਿਆਂ ਦੇ ਮਨ ਦੇ ਉੱਤੇ ਕੋਈ ਜਿਹੜਾ ਅਸਰ ਪੈਂਦਾ ਹੈ, ਬੱਚਿਆਂ ਦੇ ਸੁਝਾਅ ਬਦਲਦੇ ਨੇ। ਪਰ ਜਿਹੜੇ ਸੁਝਾਅ ਬੱਚਿਆਂ ਦੇ ਮਨ ਦੇ ਵਿੱਚ ਸੀਗੇ, ਅਸੀਂ ਉਹ ਵੀ ਸੁਣੇ ਨੇ। ਉਹਨਾਂ ਨੇ ਕਿਸ ਤਰੀਕੇ ਨਾਲ ਆਪਣਾ ਇਹ ਪੱਖ ਰੱਖਿਆ ਕਿ ਨਸ਼ਿਆਂ ਨੂੰ ਅਸੀਂ ਵੀ ਜੜੋਂ ਖਤਮ ਕਰਨਾ ਚਾਹੁੰਦੇ ਆ, ਪਰ ਸਾਡੀ ਸੁਣਦਾ ਕੋਈ ਨਹੀਂ। ਅਸੀਂ ਵੀ ਆਸ-ਪਾਸ ਗੁਆਂਢ ਦੇ ਵਿੱਚ ਨਸ਼ਾ ਵੇਖ- ਵੇਖਦੇ ਹਾਂ, ਨਸ਼ਾ ਕਿਵੇਂ ਵਿਕਦਾ, ਕਿਵੇਂ ਘਰਾਂ ਦੇ ਚਿਰਾਗ ਬੁਝਦੇ ਨੇ। ਸੋ ਇਹ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਇਹ ਹਰ ਜ਼ਿਲ੍ਹੇ ਵਿੱਚ ਪ੍ਰੋਗਰਾਮ ਹੋ ਰਹੇ ਨੇ, ਪਰ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਸੁਝਾਅ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।